ਕਿ ਅੱਜ ਅਸੀਂ ਇੱਥੇ ਇਕੱਤਰ ਹੋਣ ਦਾ ਸਾਡਾ ਸਾਰਿਆਂ ਦਾ ਇੱਕ ਮਕਸਦ ਹੈ। ਅਸੀਂ ਨਸ਼ਿਆਂ ਦੇ ਵਿਰੁੱਧ ਸਮਾਜ ਨੂੰ ਜਾਗਰੂਕ ਕਰਨ ਵਾਸਤੇ ਇੱਥੇ ਸਾਰੇ ਇਕੱਤਰ ਹੋਏ ਹਾਂ। ਸਾਡੇ ਵਿੱਚ ਪਹੁੰਚੇ ਹਨ ਨਾਲ ਹੀ ਡੀਐਸਪੀ ਸਰਦਾਰ ਸੁਖਪਾਲ ਸਿੰਘ, ਈਓ ਰਣਧੀਰ ਸਿੰਘ ਤੇ ਉਹਨਾਂ ਦੀ ਟੀਮ, ਪ੍ਰਿੰਸੀਪਲ ਹਾਲ ਵਿੱਚ ਹਾਜ਼ਰ ਹੋਏ ਹਨ। ਅਸੀਂ ਉਹਨਾਂ ਦਾ ਇੱਥੇ ਪਹੁੰਚਣ ਤੇ ਬਹੁਤ ਬਹੁਤ ਸਵਾਗਤ ਕਰਦੇ ਹਾਂ। ਉਹ ਪੰਜਾਬ ਦੇ ਵਿੱਚ ਛੇਵਾਂ ਦਰਿਆ ਬਣ ਕੇ ਚੱਲ ਰਿਹਾ ਹੈ। ਉਸ ਨਸ਼ੇ ਨੂੰ ਰੋਕਣ ਦੇ ਲਈ ਪੂਰੇ ਪੰਜਾਬ ਭਰ ਵਿੱਚ ਥਾਂ ਥਾਂ ਤੇ ਸਮਾਗਮ ਅਤੇ ਰੈਲੀਆਂ ਕੀਤੀਆਂ ਜਾ ਰਹੀਆਂ ਹਨ। ਇਸੇ ਵਿਸ਼ੇ ਵਿੱਚ ਅਸੀਂ ਵੀ ਅੱਜ ਸਾਡੇ ਕਾਲਜ ਦੇ ਵਿੱਚ ਸਾਰੇ ਪ੍ਰੋਗਰਾਮ ਦਾ ਪ੍ਰਬੰਧ ਕੀਤਾ ਗਿਆ ਹੈ। ਸਾਡੇ ਵਿੱਚ ਪਹੁੰਚੇ ਹਨ ਸਾਡੇ ਹੀ ਕਾਲਜ ਦੇ ਮੈਨੇਜਿੰਗ ਕਮੇਟੀ ਤੋਂ ਸਕੱਤਰ ਸਰਦਾਰ ਗੁਰਪ੍ਰੀਤ ਸਿੰਘ ਸੰਧੂ ਜੀ, ਉਹਨਾਂ ਦਾ ਵੀ ਇੱਥੇ ਪਹੁੰਚਣ ਤੇ ਬਹੁਤ ਬਹੁਤ ਸਵਾਗਤ। ਕਾਲਜ ਦੇ ਪ੍ਰਿੰਸੀਪਲ। ਆਪ ਸਭ ਜਾਣਦੇ ਹੋ ਕਿ ਪੰਜਾਬ ਵਿੱਚ ਚੱਲ ਰਹੇ ਛੇਵੇਂ ਦਰਿਆ, ਜਿਸ ਨੂੰ ਨਸ਼ਿਆਂ ਦਾ ਦਰਿਆ ਕਿਹਾ ਜਾਂਦਾ ਹੈ, ਨੂੰ ਰੋਕਣ ਲਈ ਪੰਜਾਬ ਵਿੱਚ ਇੱਕ ਮੁਹਿੰਮ ਚਲਾਈ ਗਈ ਹੈ ਤੇ ਅਸੀਂ ਸਭ ਨੇ ਆਪਣਾ ਵਿਰਸਾ, ਸੱਭਿਆਚਾਰ ਨੂੰ ਬਚਾਉਣ ਵਾਸਤੇ ਇੱਕ ਭੁਣ ਜਿਹੀ ਬਿਮਾਰੀ ਨੂੰ ਰੋਕਣਾ ਹੈ ਤੇ ਸਭ ਨੂੰ ਇਕਜੁੱਟ ਹੋ ਕੇ ਅੱਗੇ ਚੱਲਣਾ ਹੈ ਤਾਂ ਜੋ ਕਿ ਇਸ ਕੋਹੜ ਨੂੰ ਜੜ੍ਹੋਂ ਹੀ
ਸ਼ਿਰਕਤ ਕਰ ਰਹੇ ਗੁਰੂ ਨਾਨਕ ਨੈਸ਼ਨਲ ਕਾਲਜ ਫਾਰ ਵੂਮੈਨ ਦੇ ਸਾਰੇ ਬੱਚੇ, ਟੀਚਿੰਗ ਸਟਾਫ, ਨਾਨ ਟੀਚਿੰਗ ਸਟਾਫ, ਖਾਸ ਤੌਰ ਤੇ
ਗੈਸਟ ਆਫ ਆਨਰ ਦਿੱਤਾ ਜਾ ਰਿਹਾ ਹੈ ਸਾਡੇ ਅੱਜ ਦੇ ਮੁੱਖ ਮਹਿਮਾਨ ਐਸਡੀਐਮ ਸ਼੍ਰੀ ਇਹਨਾਂ ਤੋਂ
Honorable Shri Lal Vishwas Bains ji, SDM, Sardar Sukhpal Singh ji, DSP, Shri Aman Saini ji, SI, the NSS and NCC and Red Ribbon Club. And I acknowledge all the forces and
photo ਕਰਨੀ ਵੱਡੀ, ਫਿਰ ਅੱਗੇ ਚੱਲਣੀ। ਸਰ, ਸਰ, ਥੋੜੀ
ਅਮਲੀ ਕਿਸੇ ਨੂੰ ਕਹਿਣ ਨਹੀਂ ਦੇਣਾ, ਨਸ਼ਾ ਪੰਜਾਬ 'ਚ ਰਹਿਣ ਨਹੀਂ ਦੇਣਾ। ਅਮਲੀ ਕਿਸੇ ਨੂੰ ਕਹਿਣ ਨਹੀਂ ਦੇਣਾ, ਨਸ਼ਾ ਪੰਜਾਬ 'ਚ ਰਹਿਣ ਨਹੀਂ ਦੇਣਾ। ਨਸ਼ਾ ਛੱਡੋ, ਨਸ਼ਾ ਛੱਡੋ,
ਸਰ, ਸੁਨੀਲ ਸਰ, ਆਹ ਫੁਆਰਾ ਚੌਕ ਘੁਮਾ ਲਿਆਉਣਾ ਤੇ ਹੋਰ ਦੂਰ ਜਾਣਾ, ਅੰਬੇਦਕਰ ਚੌਕ ਘੁਮਾ ਲਿਆਉਣਾ। ਉਧਰ ਨੂੰ ਘੁੰਮ ਕੇ ਜੀ ਅੰਬੇਦਕਰ।
ਨਸ਼ਾ ਤਿਆਗੋ, ਨਸ਼ਾ ਤਿਆਗੋ, ਨਸ਼ਾ ਛੱਡੋ, ਨਸ਼ਾ ਪੰਜਾਬ 'ਚ ਰਹਿਣ ਨਹੀਂ ਦੇਣਾ।
ਉਹ ਨਹੀਂ।
ਨਸ਼ਾ ਪੰਜਾਬ 'ਚ ਰਹਿਣ ਨਹੀਂ ਦੇਣਾ।
ਲੈ ਜਾਓ, ਰਸਤਾ ਖਾਲੀ ਕਰ ਦਿਓ, ਲੈ ਜਾਓ ਅੱਗੇ।
ਨਸ਼ਾ ਪੰਜਾਬ 'ਚ ਰਹਿਣ ਨਹੀਂ ਦੇਣਾ।
ਅੱਗੇ ਵਧੋ, ਨਸ਼ਾ ਛੱਡੋ, ਅੱਗੇ ਵਧੋ, ਨਸ਼ਾ ਕਿਸੇ ਨੂੰ ਰਹਿਣ ਨਹੀਂ ਦੇਣਾ।
ਹਾਂਜੀ ਸਰ। ਸਰ, ਅੱਜ ਗੁਰੂ ਨਾਨਕ ਨੈਸ਼ਨਲ ਕਾਲਜ ਤੋਂ ਜਿਹੜਾ ਹੈਗਾ, ਉਹਦੇ ਵਿੱਚ ਜਿਹੜਾ ਹੈਗਾ ਨਸ਼ਾ ਖਿਲਾਫ ਜਿਹੜੀ ਇੱਕ ਰੈਲੀ ਕੱਢੀ ਜਾ ਰਹੀ ਹੈ, ਪ੍ਰੋਗਰਾਮ ਵੀ ਕੀਤਾ ਗਿਆ, ਕੀ ਕਹਿਣਾ ਚਾਹੋਗੇ?
ਮੈਨੂੰ ਬੜੀ ਖੁਸ਼ੀ ਹੋ ਰਹੀ ਦੱਸਦੇ ਹੋਏ ਕਿ ਪੰਜਾਬ ਸਰਕਾਰ ਦੀ ਜਿਹੜੀ ਮੁਹਿੰਮ ਚਲਾਈ ਗਈ ਹੈ ਕਿ ਯੁੱਧ ਨਸ਼ਿਆਂ ਵਿਰੁੱਧ, ਉਹਦੀ ਪ੍ਰਗਤੀ ਦੇ ਵਿੱਚ ਸਾਡੀ ਸਬ ਡਿਵੀਜ਼ਨ ਨਕੋਦਰ ਦੇ ਵਿੱਚ ਬਹੁਤ ਅਸੀਂ ਐਕਟੀਵਿਟੀਜ਼ ਕਰ ਰਹੇ ਹੈਗੇ ਨੇ। ਇਹ ਸਾਰੀਆਂ ਐਕਟੀਵਿਟੀਜ਼ ਜਿਹੜੀਆਂ ਹੈਗੀਆਂ ਸਾਡੇ ਮਾਣਯੋਗ ਡਿਪਟੀ ਕਮਿਸ਼ਨਰ ਸ਼੍ਰੀ ਹਿਮਾਂਸ਼ੂ ਅਗਰਵਾਲ ਜੀ ਔਰ ਸਾਡੇ ਐਸਐਸਪੀ ਸਾਹਿਬ, ਉਹਨਾਂ ਦੀ ਰਹਿਨੁਮਾਈ ਦੇ ਵਿੱਚ ਹੋ ਰਿਹਾ ਹੈਗਾ। ਔਰ ਸਾਡੀ ਜਿਹੜੀ ਨਕੋਦਰ ਦੀ ਸਾਰੀ ਐਡਮਿਨਿਸਟ੍ਰੇਸ਼ਨ ਟੀਮ ਹੈਗੀ ਹੈ, ਪੁਲਿਸ ਟੀਮ ਹੈਗੀ ਹੈ, ਅਲਾਈਡ ਆਫੀਸਰਸ ਹੈਗੇ ਨੇ, ਸਾਰੇ ਹੀ ਇਸ ਮੁਹਿੰਮ ਨੂੰ ਜਿਹੜਾ ਹੈਗਾ ਆਪਣਾ ਬਲ ਪ੍ਰਦਾਨ ਕਰ ਰਹੇ ਨੇ। ਔਰ ਅੱਜ ਉਸੇ ਸਿਲਸਿਲੇ ਦੇ ਵਿੱਚ ਨੈਸ਼ਨਲ ਕਾਲਜ ਫਾਰ ਵੂਮਨ ਨਕੋਦਰ ਦੇ ਵਿੱਚ ਉਹਨਾਂ ਜਿਹੜੇ ਕਾਲਜ ਦੇ ਬੱਚੇ ਹੈਗੇ ਆ, ਉਹਨਾਂ ਦੀ ਸਹਾਇਤਾ ਦੇ ਨਾਲ ਜਿਹੜਾ ਹੈਗਾ ਅਸੀਂ ਅਵੇਅਰਨੈਸ ਰੈਲੀ ਆਰਗੇਨਾਈਜ਼ ਕਰ ਰਹੇ ਹੈਗੇ ਆ ਤਾਂ ਕਿ ਜਿਹੜੀ ਇਹ ਮੁਹਿੰਮ ਹੈਗੀ ਹੈ ਇਹਨੂੰ ਕਨਸਟੈਂਟਲੀ ਅਸੀਂ ਫਿਊਲ ਕਰਦੇ ਰਹੀਏ। ਇਸ ਮੌਕੇ ਦੇ ਉੱਤੇ ਸਾਡੇ ਹੋਰ ਆਫੀਸਰਸ ਵੀ ਆਏ ਨੇ, ਸਾਡੇ ਤਹਿਸੀਲਦਾਰ ਸਾਹਿਬ ਹੈਗੇ ਨੇ, ਸਾਡੇ ਈਓ ਸਾਹਿਬ ਹੈਗੇ ਨੇ, ਸਾਡੇ ਸੀਡੀਪੀਓ ਮੈਮ ਹੈਗੇ ਨੇ, ਐਸਡੀਐਮ ਆਫਿਸ ਦਾ ਸਟਾਫ ਹੈਗਾ, ਪੁਲਿਸ ਡੀਐਸਪੀ ਆਫਿਸ ਦਾ ਸਟਾਫ ਹੈਗਾ ਜੀ। ਔਰ ਖਾਸ ਤੌਰ ਤੇ ਮੈਂ ਧੰਨਵਾਦ ਕਰਨਾ ਚਾਹੂੰਗਾ ਸ਼੍ਰੀ ਗੁਰਪ੍ਰੀਤ ਸਿੰਘ ਸੰਧੂ ਜੀ ਦਾ, ਜਿਹੜੇ ਕਿ ਸੈਕਟਰੀ ਹੈਗੇ ਨੇ ਗੁਰੂ ਨਾਨਕ ਨੈਸ਼ਨਲ ਕਾਲਜ ਨਕੋਦਰ ਦੇ, ਔਰ ਸਾਡੇ ਪ੍ਰਿੰਸੀਪਲ ਸਾਹਿਬ ਸ਼੍ਰੀ ਪ੍ਰਬਲ ਜੋਸ਼ੀ ਜੀ ਔਰ ਪ੍ਰਿੰਸੀਪਲ ਸਾਹਿਬ ਕਾਲਜ ਫਾਰ ਵੂਮਨ ਸ਼੍ਰੀਮਤੀ ਵਾਨੀ ਦੱਤ ਜੀ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਹੈਗਾ ਕਿ ਉਹਨਾਂ ਨੇ ਇਸ ਮੁਹਿੰਮ ਦੇ ਵਿੱਚ ਅੱਜ ਆਪਣਾ ਬਹੁਮੁੱਲਿਆ ਯੋਗਦਾਨ ਪਾਇਆ ਹੈਗਾ ਤਾਂ ਕਿ ਅਸੀਂ ਇਹਨੂੰ ਜਿਹੜਾ ਹੈਗਾ ਕਿ ਪੁਸ਼ ਕਰ ਸਕੀਏ।
ਸਰ, ਕੀ ਮੈਸੇਜ ਦੇਣਾ ਚਾਹੋਗੇ?
ਮੈਸੇਜ ਇਹੀ ਦੇਣਾ ਚਾਹੂੰਗਾ ਕਿ ਨਸ਼ੇ ਇੱਕ ਇਹੋ ਜਿਹੀ ਚੀਜ਼ ਹੈਗੀ ਹੈ ਜਿਹਨੇ ਪੰਜਾਬ ਦਾ ਬਹੁਤ ਘਾਣ ਕਰ ਦਿੱਤਾ ਹੈਗਾ ਔਰ ਹੁਣ ਉਹ ਸਮਾਂ ਆ ਗਿਆ ਹੈਗਾ ਜਿੱਥੇ ਅਸੀਂ ਬਿਲਕੁਲ ਵੀ ਹਰ ਇੱਕ ਬੰਦਾ ਜਿਹੜਾ ਹੈਗਾ ਉਹਨੂੰ ਸੈਨਿਕ ਬਣ ਕੇ ਅੱਗੇ ਇਸ ਲੜਾਈ ਦੇ ਵਿੱਚ ਸ਼ਾਮਿਲ ਹੋਣਾ ਹੈਗਾ। ਔਰ ਖਾਸ ਤੌਰ ਤੇ ਜਿਹੜਾ ਯੂਥ ਹੈਗਾ, ਬੱਚੇ ਹੈਗੇ ਆ, ਉਹ ਸਾਡੀਆਂ ਆਰਮਸ ਐਂਡ ਲੈਗਸ ਹੋਣਗੇ। ਅਸੀਂ ਚਾਹੁੰਦੇ ਹੈਗੇ ਆ ਕਿ ਅਸੀਂ ਉਹਨਾਂ ਨੂੰ ਵੀ ਰੋਪ ਇਨ ਕਰੀਏ ਔਰ ਉਹਨਾਂ ਦੇ ਸਹਾਰੇ ਜਿਹੜਾ ਹੈਗਾ ਮੈਸੇਜ ਡਿਸਪੈਂਸ ਕਰੀਏ ਸਮਾਜ ਦੇ ਵਿੱਚ ਕਿ ਕੋਈ ਵੀ ਬੰਦਾ ਜਿਹੜਾ ਨਸ਼ੇ ਦੇ ਵਿੱਚ ਲਿਪਤ ਹੈਗਾ, ਚਾਹੇ ਉਹਦਾ ਸੇਵਨ ਕਰ ਰਿਹਾ ਜਾਂ ਉਹਦਾ ਵਪਾਰ ਕਰ ਰਿਹਾ ਹੈਗਾ, ਉਹਦੇ ਵਿਰੁੱਧ ਜਿਹੜਾ ਹੈਗਾ ਸਰਕਾਰ ਦੀ ਹਦਾਇਤਾਂ ਦੇ ਅਨੁਸਾਰ ਸਖਤ ਕਾਰਵਾਈ ਕੀਤੀ ਜਾਏਗੀ।
ਹਾਂਜੀ ਸਰ।
ਅੱਜ ਜੀ ਮਾਨਯੋਗ ਐਸਡੀਐਮ ਸਾਹਿਬ ਤੇ ਸਿਵਲ ਐਡਮਿਨਿਸਟ੍ਰੇਸ਼ਨ, ਉਹਨਾਂ ਦੇ ਸਾਰੇ ਜਿਹੜੇ ਸਿਵਲ ਆਫੀਸਰਸ, ਉਹ ਅਸੀਂ ਸਾਰੇ ਨੈਸ਼ਨਲ ਕਾਲਜ ਫਾਰ ਵੂਮਨ ਜਿਹੜੇ ਹੈਗੇ ਆ, ਇੱਥੇ ਇਕੱਠੇ ਹੋਏ ਆ। ਇੱਕ ਮੈਂ ਇੱਥੇ thanks ਕਰਦਾ ਹਾਂ ਗੁਰਪ੍ਰੀਤ ਜੀ ਦਾ, ਸੈਕਟਰੀ ਸਾਹਿਬ ਦਾ, ਜਿਨ੍ਹਾਂ ਨੇ ਕਿ ਬਹੁਤ ਹੀ ਸ਼ਾਰਟ ਨੋਟਿਸ ਦੇ ਉੱਤੇ ਇੱਕ ਸਾਡੀ ਨਸ਼ਿਆਂ ਦੇ ਵਿਰੁੱਧ ਜਿਹੜਾ ਯੁੱਧ ਚੱਲ ਰਿਹਾ, ਉਹਦੇ ਵਿੱਚ ਪਾਰਟਿਸਿਪੇਟ ਕਰਦੇ ਹੋਏ ਇੱਕ ਅਸੀਂ ਰੈਲੀ ਕੱਢਣ ਜਾ ਰਹੇ ਹਾਂ ਤਾਂ ਕਿ ਅਸੀਂ ਆਮ ਜਿਹੜੀ ਸਾਰੀ ਪਬਲਿਕ ਨੂੰ ਅਵੇਅਰ ਕਰੀਏ ਔਰ ਸਟੂਡੈਂਟਸ ਇਹਦੇ ਵਿੱਚ ਜਿਹੜਾ ਹੈ ਬਹੁਤ ਹੀ ਅਹਿਮ ਯੋਗਦਾਨ ਜਿਹੜੇ ਦੇ ਸਕਦੇ ਆ। ਅੱਜ ਉਸੇ ਲੜੀ ਦੇ ਤਹਿਤ ਅਸੀਂ ਜਿਹੜਾ ਹੈ ਯੁੱਧ ਨਸ਼ਿਆਂ ਵਿਰੁੱਧ ਜਿਹੜੀ ਇੱਕ ਰੈਲੀ ਜਿਹੜੀ ਹੈ ਉਹ ਕੱਢਣ ਜਾ ਰਹੇ ਹਾਂ।
ਸਰ, ਜੇ ਗੱਲ ਕਰੀਏ ਪੰਜਾਬ ਦੇ ਵਿੱਚ ਲਗਾਤਾਰ ਨਸ਼ੇ ਜਿਹੜੇ ਖਿਲਾਫ ਹੈਗੇ ਕਾਰਵਾਈ ਕੀਤੀ ਜਾ ਰਹੀ, ਸੈਮੀਨਾਰ ਵੀ ਕਰਵਾਏ ਜਾ ਰਹੇ, ਕਿਸ ਤਰ੍ਹਾਂ ਦਾ ਰਿਸਪੌਂਸ ਮਿਲਿਆ?
ਬਹੁਤ ਬਹੁਤ ਵਧੀਆ ਰਿਸਪੌਂਸ ਮਿਲਿਆ ਜੀ, ਕਿਉਂਕਿ ਹੁਣ ਆਲਮੋਸਟ ਨਕੋਦਰ ਸ਼ਹਿਰ ਜਿਹੜਾ ਹੈ, ਅਸੀਂ ਵਚਨਬੱਧ ਹਾਂ ਵੀ ਨਕੋਦਰ ਸ਼ਹਿਰ ਨੂੰ ਅਸੀਂ ਜਿਹੜਾ ਵਾ ਨਕੋਦਰ ਜਿਹੜੇ ਐਡਜੋਇਨਿੰਗ ਜਿਹੜੀ ਸਬ ਡਿਵੀਜ਼ਨ ਜਿਹੜੇ ਪੈਂਦੇ ਆ, ਇਹਨੂੰ ਅਸੀਂ ਬਿਲਕੁਲ ਡਰੱਗ ਫ੍ਰੀ ਕਰਨ ਲਈ ਵਚਨਬੱਧ ਹਾਂ ਜੀ ਇਹਦੇ ਲਈ।
ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਦਾ ਸੁਪਨਾ ਹੈਗਾ ਪੰਜਾਬ ਨੂੰ ਨਸ਼ਾ ਮੁਕਤ ਬਣਾਉਣਾ, ਕਿਸ ਤਰ੍ਹਾਂ ਦੇਖਦੇ ਹੋ?
ਹਾਂ, ਬਿਲਕੁਲ ਜੀ, ਬਿਲਕੁਲ ਬਿਲਕੁਲ। ਅਸੀਂ ਉਸੇ ਲੜੀ ਤਹਿਤ ਹੀ ਸਾਰਾ ਕੁਝ ਜਿਹੜਾ ਹੈਗਾ ਅਵੇਅਰਨੈਸ ਕੈਂਪਸ ਪਲੱਸ ਸਾਡੀ ਜਿਹੜੀ ਡਰਾਈਵਸ, ਸਾਡੇ ਕੈਸੋ ਆਪਰੇਸ਼ਨਸ ਜਿਹੜੇ ਆ, ਉਹ ਕੰਟੀਨਿਊਸਲੀ ਚੱਲਦੇ ਹੀ ਰਹਿੰਦੇ ਆ। ਇਹ ਉਸੇ ਲੜੀ ਤਹਿਤ ਹੀ ਸਾਰਾ ਕੁਝ ਹੋ ਰਿਹਾ।
ਸਰ, ਨਸ਼ਾ ਵੇਚਣ ਵਾਲਿਆਂ ਨੂੰ ਕੀ ਚੇਤਾਵਨੀ?
ਨਸ਼ਾ ਵੇਚਣ ਵਾਲਿਆਂ ਨੂੰ ਸਖਤ ਚੇਤਾਵਨੀ ਹੈ ਜੀ ਵੀ ਬਿਲਕੁਲ ਬਾਜ਼ ਆ ਜਾਣ, ਅਦਰਵਾਈਜ਼ ਬਹੁਤ ਹੀ ਸਟ੍ਰਿਕਟ ਐਕਸ਼ਨ ਉਹਨਾਂ ਦੇ ਅਗੇਂਸਟ ਹਰ ਤਰੀਕੇ ਦਾ ਹੋਏਗਾ।
ਹਾਂਜੀ ਮੈਮ, ਯੁੱਧ ਨਸ਼ਿਆਂ ਵਿਰੁੱਧ ਪੰਜਾਬ ਸਰਕਾਰ ਵੱਲੋਂ ਮੁਹਿੰਮ ਸ਼ੁਰੂ ਹੋਈ ਹੈ, ਜਿਸ ਦੇ ਤਹਿਤ ਅੱਜ ਤੁਹਾਡੇ ਕਾਲਜ ਦੇ ਵਿੱਚ ਜਿਹੜਾ ਹੈਗਾ ਸੈਮੀਨਾਰ ਵੀ ਕਰਵਾਇਆ ਗਿਆ, ਰੈਲੀ ਵੀ ਕੱਢੀ ਗਈ ਬੱਚਿਆਂ ਵੱਲੋਂ, ਕੀ ਕਹਿਣਾ ਚਾਹੋਗੇ?
ਸਤਿ ਸ਼੍ਰੀ ਅਕਾਲ। ਮੈਂ ਗੁਰੂ ਨਾਨਕ ਨੈਸ਼ਨਲ ਕਾਲਜ ਫਾਰ ਵੂਮੈਨ ਨਕੋਦਰ ਦੇ ਵਿੱਚ ਅੱਜ ਫਾਈਟ ਅਗੇਂਸਟ ਡਰੱਗਸ, ਜਿਸ ਦੇ ਵਿੱਚ ਸਾਡੇ ਵਿਚਕਾਰ ਐਸਡੀਐਮ ਸ਼੍ਰੀ ਲਾਲ ਵਿਸ਼ਵਾਸ ਮੈਨ ਸਰ, ਡੀਐਸਪੀ ਸਰਦਾਰ ਸੁਖਪਾਲ ਸਿੰਘ ਜੀ, ਸਾਡੇ ਬਹੁਤ ਹੀ ਵਰਦੀ secretary ਗੁਰੂ ਨਾਨਕ ਨੈਸ਼ਨਲ ਕਾਲਜ for colleges Nakodar Sardar Gurpreet Singh Sandhu sir and worthy respected other management committee members, teachers, students and my dear students. ਅੱਜ ਅਸੀਂ ਫਾਈਟ ਅਗੇਂਸਟ ਡਰੱਗਸ ਦੇ ਵਿੱਚ ਅਸੀਂ ਅੱਜ ਕੈਂਪੇਨ ਔਰ ਰੈਲੀ ਦਾ ਆਯੋਜਨ ਕੀਤਾ ਸੀ, ਜਿਸ ਦੇ ਵਿੱਚ ਬਹੁਤ ਹੀ ਅੱਛੀ ਸੰਖਿਆ ਦੇ ਵਿੱਚ, ਹਾਈ ਮੈਜੋਰਿਟੀ ਦੇ ਵਿੱਚ ਬੱਚਿਆਂ ਨੇ ਪਾਰਟਿਸਿਪੇਟ ਕੀਤਾ। ਜਿਵੇਂ ਕਿ ਸਾਨੂੰ ਪਤਾ ਹੈ ਕਿ ਡਰੱਗਸ ਜੋ ਹੈ ਉਹ it is not a personal problem, it is a social challenge ਜੋ ਕਿ ਸਾਨੂੰ ਇਫੈਕਟ ਕਰਦਾ ਹੈ ਫੈਮਲੀਜ਼ ਨੂੰ, ਸੁਸਾਇਟੀਜ਼ ਨੂੰ, ਕਮਿਊਨਿਟੀਜ਼ ਨੂੰ। ਇਸ ਦੇ ਵਿੱਚ ਅੱਜ ਜਿਹੜਾ ਇਹ ਡਰੱਗ ਅਵੇਅਰਨੈਸ ਰੈਲੀ ਕੀਤਾ ਗਿਆ, it is a step towards that direction. Like ਜਿਵੇਂ ਕਿ ਇਹ ਇੱਕ ਸਿੰਬੋਲਿਕ, ਨਾ ਕਿ ਸਿੰਬੋਲਿਕ ਐਕਟ ਹੈ, but it is a right direction, it is an declaration, ਜਿਹਦੇ ਵਿੱਚ ਸਾਡੇ ਬਹੁਤ ਹੀ ਸਾਰੇ ਬੱਚਿਆਂ ਨੇ ਜਿਹਦੇ ਵਿੱਚ ਪਾਰਟਿਸਿਪੇਟ ਕੀਤਾ ਔਰ ਜਿਹਦੇ ਨਾਲ ਇਸ ਚੀਜ਼ ਨੂੰ ਆਪਾਂ ਡਰੱਗਸ ਨੂੰ ਖਤਮ ਕਰ ਸਕਦੇ ਹਾਂ। ਜਿਹੜਾ ਨਸ਼ਾ ਹੈ, ਇਸ ਨੂੰ ਆਪਣੀ ਜੜ੍ਹੋਂ ਆਪਾਂ ਜਿਹੜਾ ਹੈ ਉਹ ਖਤਮ ਕਰ ਸਕਦੇ ਹਾਂ। ਔਰ ਮੈਂ ਕਹਿਣਾ ਚਾਹੂੰਗੀ ਕਿ ਸਾਡੇ administration, civil administration, police administration, authorities, coordinators, principals, teachers, Nagar council ਦੇ ਸਾਰੇ ਮੈਂਬਰਸ, ਸਾਰੇ ਫੋਰਸਸ, ਇਹਨਾਂ ਨੇ ਸਾਡੇ ਨਾਲ ਅੱਜ ਹੱਥ ਮਿਲਾ ਕੇ ਡਰੱਗ ਅਵੇਅਰਨੈਸ ਦੇ ਵਿੱਚ ਜੋ ਇੱਕ ਮੁਹਿੰਮ ਕੀਤਾ ਅਵੇਅਰਨੈਸ ਦਾ, ਕੈਂਪੇਨ ਦਾ, ਇਹ ਬਹੁਤ ਹੀ ਸ਼ਲਾਘਾਯੋਗ ਹੈ, ਬਹੁਤ ਹੀ ਅੱਛਾ ਇੱਕ ਉਪਰਾਲਾ ਸੀ। ਮੈਨੂੰ ਆਸ ਹੈ ਕਿ ਅਸੀਂ ਸਮਾਜ ਵਿੱਚ ਡਰੱਗਸ ਜਿਹੜਾ ਇਹ ਬਹੁਤ ਇੱਕ ਮੈਨਸ ਜਿਹਨੂੰ ਆਪਾਂ ਕਹਿੰਦੇ ਹਾਂ, ਇੱਕ ਈਵਲ ਹੈ, ਡੀਪ ਰੂਟਡ ਹੈ, ਇਹਨੂੰ ਅਸੀਂ ਜੜ੍ਹੋਂ ਖਤਮ ਕਰ ਸਕਦੇ ਹਾਂ। ਤੇ ਸਾਰੇ ਬੱਚਿਆਂ ਦਾ ਔਰ ਇਹ ਪ੍ਰੋਗਰਾਮ ਜਿਹੜਾ ਸੀ, ਇਹ ਐਨਐਸਐਸ, ਐਨਸੀਸੀ ਔਰ ਰੈੱਡ ਰਿਬਨ ਕਲੱਬ ਸਾਡੇ ਜਿਹੜੇ, ਉਹਨਾਂ ਦੇ ਤਹਿਤ ਇਹਨਾਂ ਨੇ ਇੱਕ ਜਿਹੜਾ ਰੈਲੀ ਸੀ ਔਰ ਕੈਂਪੇਨ ਪੂਰੇ ਨਗਰ ਦੇ ਵਿੱਚ ਅਸੀਂ ਪੂਰਾ ਇਸ ਤੇ ਅੱਛੇ ਤਰੀਕੇ ਨਾਲ ਨਗਰ ਦੇ ਵਿੱਚ ਅਸੀਂ ਕੀਤਾ ਰੈਲੀ ਜੀ। ਮੈਨੂੰ ਆਸ ਹੈ ਕਿ ਅਸੀਂ ਸਮਾਜ ਨੂੰ ਇੱਕ ਅੱਛਾ ਮੈਸੇਜ ਦੇ ਸਕਾਂਗੇ ਕਿ ਇਹ ਜਿਹੜਾ ਪ੍ਰੋਬਲਮ ਹੈ, ਸਮੱਸਿਆ ਹੈ, ਇਹਨੂੰ ਅਸੀਂ ਖਤਮ ਕਰ ਸਕੀਏ। Thank you.